ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਸਾਂਝੇ ਤੌਰ ਤੇ ਛੱਬੀ ਨਵੰਬਰ ਦੋ ਹਜ਼ਾਰ ਵੀਹ ਦੀ ਚੌਥੀ ਵਰ੍ਹੇਗੰਢ ਮਨਾਉਂਦਿਆਂ ਹੋਇਆਂ ਅੱਜ ਦਿੱਲੀ ਦੀਆਂ ਬਾਰਡਰਾਂ ਵੱਲ ਨੂੰ ਜਦੋਂ ਲੋਕ ਕਿਸਾਨ ਵੱਡੀ ਗਿਣਤੀ 'ਚ ਟਰਾਲੀਆਂ ਦੇ ਉੱਤੇ ਛੇ ਮਹੀਨਿਆਂ ਦਾ ਰਾਸ਼ਨ ਬੰਨ੍ਹ ਕੇ ਗਏ ਸੀ ਤੇ ਉਹਨਾਂ ਨੂੰ ਪਾਣੀ ਜਿਹੜੀਆਂ ਪਾ ਜਲ ਤੋਪਾਂ ਦੇ ਨਾਲ, ਜਿਹੜੇ ਦੂਜੇ ਟੀਅਰ ਗੈਸ ਸ਼ੈੱਲ ਦੇ ਨਾਲ, ਲਾਠੀ ਚਾਰਜਾਂ ਦੇ ਨਾਲ ਥਾਂ ਥਾਂ ਨਵਾਜਿਆ ਗਿਆ ਸੀ, ਥਾਂ ਥਾਂ ਤੋਂ ਜੀਟੀ ਰੋਡ ਪੱਟੀ ਗਈ ਸੀ ਤੇ ਕਿਸਾਨ ਸਾਰੀਆਂ ਰੋਕਾਂ ਪਾਰ ਕਰਦੇ ਹੋਏ ਅੱਜ ਦਿੱਲੀ ਦੇ ਬਾਰਡਰਾਂ ਤੇ ਗਏ ਸੀ, ਉਹਦੀ ਚੌਥੀ ਵਰ੍ਹੇਗੰਢ ਮਨਾ ਰਹੇ ਹੈ। ਤੇ ਅੱਜ ਉਹ ਕੇਂਦਰੀ ਟ੍ਰੇਡ ਯੂਨੀਅਨਾਂ ਦੇ ਨਾਲ ਸਾਂਝੇ ਤੌਰ ਦੇ ਉੱਤੇ ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਰਾਹੀਂ ਰਾਸ਼ਟਰਪਤੀ ਨੂੰ ਮੰਗ ਪੱਤਰ ਵੀ ਦੇ ਰਹੇ ਹਨ। ਉਹਨਾਂ ਦੀਆਂ ਮੰਗਾਂ ਦੇ ਵਿੱਚ ਬਾਕੀ ਗੱਲਾਂ ਦੇ ਨਾਲ ਇਹ ਇਹ ਸ਼ਾਮਲ ਹੈ ਤੇ ਉਹ ਨਾ ਕਿ ਜਿਹੜਾ ਜਿੰਨੀਆਂ ਵੀ ਤੇਈ ਫਸਲਾਂ ਨੇ ਸਾਰੀਆਂ ਦੇ ਉੱਤੇ ਸੀ ਟੂ ਪਲੱਸ ਜਮ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਐਮ ਐਸ ਪੀ ਦੀ ਗਰੰਟੀ ਕਰਦਾ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਰੀ ਇੱਕ ਇੱਕ ਦਾਣਾ ਹਰ ਫਸਲ ਦਾ ਖਰੀਦਿਆ ਜਾ ਸਕੇ। ਜੇ ਪ੍ਰਾਈਵੇਟ ਅਦਾਰੇ ਨਾ ਖਰੀਦਣ ਤਾਂ ਕੇਂਦਰ ਸਰਕਾਰ ਉਹਨਾਂ ਨੂੰ ਖਰੀਦੇ ਤਾਂ ਕਿ ਲੋਕਾਂ ਨੂੰ ਉਹ ਦਿੱਤੇ ਜਾ ਸਕਣ। ਦੂਸਰਾ, ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਵੀ ਜਿਹੜੀਆਂ ਚਾਰ ਲੇਬਰ ਕੋਡ ਬਣਾਏ ਆ ਕੇਂਦਰ ਦੀ ਸਰਕਾਰ ਨੇ, ਚੁਤਾਲੀ ਲੇਬਰ ਕਾਨੂੰਨਾਂ ਨੂੰ ਰੱਦ ਕਰਕੇ ਉਹ ਲੇਬਰ ਕੋਡ ਰੱਦ ਕੀਤੇ ਜਾਣ ਜਿਹੜੇ ਕਿ ਮਜ਼ਦੂਰ ਵਿਰੋਧੀ ਨੇ, ਤੇ ਦੁਬਾਰਾ ਜਿਹੜੇ ਲੇਬਰ ਕਾਨੂੰਨ ਨੇ ਉਹਨਾਂ 'ਚ ਮਜ਼ਦੂਰ ਪੱਖੀ ਤਰਮੀਮਾਂ ਕਰਕੇ ਉਹਨਾਂ ਨੂੰ ਲਾਗੂ ਕੀਤਾ ਜਾਵੇ। ਅਗਲਾ ਜਿਹੜਾ ਵੀ ਆਊਟਸੋਰਸਿੰਗ ਵਗੈਰਾ ਟੈਂਪਰੇਰੀ ਚੀਜ਼ਾਂ ਰੱਖਣਾ, ਟੈਂਪਰੇਰੀ ਕੰਮ ਰੱਖਣੇ ਬੰਦ ਕਰਿਆ ਜਾਵੇ ਤੇ ਘੱਟੋ ਘੱਟ ਉਜਰਤ ਜਿਹੜੀ ਦੇਸ਼ ਭਰ ਦੇ ਵਿੱਚ ਹੈ ਉਹ ਛੱਬੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਲਾਗੂ ਕੀਤੀ ਜਾਵੇ ਤੇ ਮਜ਼ਦੂਰਾਂ ਤੇ ਕਿਸਾਨਾਂ ਸਿਰ ਚੜ੍ਹਿਆ ਜਿਹੜਾ ਕਰਜ਼ਾ ਉਹ ਮਾਫ ਕਰਿਆ ਜਾਵੇ, ਜਿਹੜੇ ਪ੍ਰੀਪੇਡ ਮੀਟਰ ਲੱਗਣੇ ਆ ਉਹ ਬੰਦ ਕਰੇ ਜਾਣ ਤੇ ਨਿੱਜੀਕਰਨ ਬੰਦ ਕਰਿਆ ਜਾਵੇ ਅੱਡ ਅੱਡ ਅਦਾਰਿਆਂ ਦਾ, ਤੇ ਮਨਰੇਗਾ ਦੇ ਵਿੱਚ ਦਿਹਾੜੀ ਜਿਹੜੀ ਹੈ ਘੱਟੋ ਘੱਟ ਛੇ ਸੌ ਰੁਪਈਆ ਕਰੀ ਜਾਵੇ ਤੇ ਘੱਟੋ ਘੱਟ ਦੋ ਸੌ ਦਿਨ ਦੀ ਜਿਹੜੀ ਕੰਮ ਹੈ ਉਹਦੀ ਗਰੰਟੀ ਕਰੀ ਜਾਵੇ ਤੇ ਸੱਠ ਸਾਲ ਤੋਂ ਉੱਪਰ ਉਮਰ ਦੇ ਜਿਹੜੇ ਮਜ਼ਦੂਰ ਕਿਸਾਨ ਨੇ ਉਹਨਾਂ ਨੂੰ ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਦਿੱਤੀ ਜਾਵੇ। ਤੇ ਬਾਕੀ ਜਿਹੜੀਆਂ ਹੋਰ ਮੰਗਾਂ ਨਾਲ ਹੈਗੀਆਂ ਵੀ ਜਿਹੜੇ ਕੇਸ ਕਰੇ ਸੀਗੇ ਉਹ ਰੱਦ ਹੋਣ, ਜਿਹੜੇ ਸੱਤ ਸੌ ਛੱਤੀ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਸ਼ਰਧਾਂਜਲੀਆਂ ਵੀ ਦਿੱਤੀਆਂ ਜਾਣਗੀਆਂ ਤੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ ਜਿੱਥੇ ਜਿੱਥੇ ਨਹੀਂ ਹੋਇਆ ਉਹ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਦਿੱਤਾ ਜਾਵੇ ਉਹਨਾਂ ਦੇ ਪਰਿਵਾਰਾਂ ਨੂੰ। ਤੇ ਇਹ ਐੱਸਕੇਐੱਮ ਵੱਲੋਂ ਵੱਡਾ ਪ੍ਰੋਗਰਾਮ ਹੈ। ਦੋਸਤੋ, ਐੱਸਕੇਐੱਮ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਦਾ ਪੱਕਾ ਠੱਕਾ ਮੰਨਣਾ ਹੈ ਕਿ ਜਿਸ ਤਰ੍ਹਾਂ ਦੀ ਸਰਕਾਰ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਤਾਨਾਸ਼ਾਹੀ ਚੱਲ ਰਹੀ ਹੈ, ਇਹਦੇ 'ਚ ਮਜ਼ਦੂਰਾਂ ਕਿਸਾਨਾਂ ਦਾ ਆਪਸ ਦੇ ਵਿੱਚ ਸਾਂਝਾ ਰਲਵਾਂ ਸੰਘਰਸ਼ ਜਿਹੜਾ ਹੈ ਉਹ ਕੋਈ ਸਾਰਥਕ ਸਿੱਟੇ ਕੱਢ ਸਕਦਾ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਭਾਰਤ ਦੇ ਲਈ ਇਹਨਾਂ ਸਾਂਝੇ ਕਿਸਾਨਾਂ ਕੋਲ ਆਉਂਦਾ ਹੈ। ਤੇ ਜਦੋਂ ਸਾਂਝੀ ਸਾਡੀ ਸਾਂਝੀਵਾਲਤਾ ਦੀ ਗੱਲ ਆਉਂਦੀ ਹੈ ਤਾਂ ਸਾਡੇ ਵਿੱਚ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਤੇ ਸੂਬਿਆਂ ਦੇ ਨਾਂ ਤੇ ਜਿਹੜੇ ਵਿਤਕਰੇ ਪਾਉਣ ਵਾਲੇ ਲੋਕ ਹੈ, ਉਹਨਾਂ ਦਾ ਵੀ ਅਸੀਂ ਡਟ ਕੇ ਉਹਨਾਂ ਦਾ ਵਿਚਾਰਧਾਰਕ ਤੌਰ ਤੇ ਮੁਕਾਬਲਾ ਕਰਨਾ ਹੈ ਤੇ ਤਾਂ ਹੀ ਅਸੀਂ ਜਿੱਤ ਪ੍ਰਾਪਤ ਕਰ ਸਕਾਂਗੇ। ਦੂਸਰਾ ਦੋਸਤੋ ਇਹ ਹੈ ਕਿ ਅੱਜ ਸੰਵਿਧਾਨ ਦਿਵਸ ਵੀ ਹੈ। ਜਦੋਂ ਪਿਛ ਜਦੋਂ ਦੋ ਹਜ਼ਾਰ ਵੀਹ ਚ ਕਿਸਾਨਾਂ ਨੂੰ ਨਿਵਾਜਿਆ ਗਿਆ ਸੀ ਡਾਂਗਾਂ ਦੇ ਨਾਲ, ਤਾਂ ਕਿਸਾਨ ਆਗੂਆਂ ਦਾ ਸੀ ਵੀ ਅੱਜ ਦੇ ਦਿਨ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਭਾਰਤੀ ਸੰਵਿਧਾਨ ਨੂੰ ਮਨਜ਼ੂਰੀ ਦਿੱਤੀ ਗਈ ਸੀ ਤੇ ਜਿਹੜਾ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਲਾਗੂ ਹੋਇਆ ਗਿਆ, ਤੇ ਅੱਜ ਦੇ ਦਿਨ ਨੂੰ ਸੰਵਿਧਾਨ ਦੇ ਦਿਵਸ ਦੇ ਤੌਰ ਤੇ ਭਾਰਤ ਭਰ 'ਚ ਮਨਾਇਆ ਜਾਂਦਾ ਹੈ। ਤੇ ਸੰਵਿਧਾਨ ਦਿਵਸ ਦੇ ਉੱਤੇ ਡਾਂਗਾਂ ਮਾਰ ਕੇ ਸੰਵਿਧਾਨ ਦੀ ਉਲੰਘਣਾ ਕੀਤੀ ਗਈ ਸੀ। ਅੱਜ ਫੇਰ ਉਹੀ ਸੰਵਿਧਾਨ ਦਿਵਸ ਹੈ ਤੇ ਇਸ ਦੇ ਵਿੱਚ ਕੁਝ ਗੱਲਾਂ ਤੁਹਾਡੇ ਨਾਲ ਦੋ ਤਿੰਨ ਕੁ ਮੈਂ ਸਾਂਝੀਆਂ ਕਰਨੀਆਂ ਚਾਹੂੰਗਾ। ਤੇ ਇੱਕ ਤਾਂ ਬਹੁਤ ਸਾਰੇ ਲੋਕ ਜਿਹੜੇ ਜਿਹੜੇ ਲੋਕਾਂ ਨੇ ਸੰਵਿਧਾਨ ਬਣਾਉਣ ਵਾਲੀ ਜਿਹੜੀ ਸਭਾ ਹੈ, ਜਿਹਨੂੰ ਕੰਸਟੀਚੁਐਂਟ ਅਸੈਂਬਲੀ ਕਹਿੰਦੇ ਹੈ, ਉਹਦੇ 'ਚ ਕੋਈ ਦੋ ਜਿਹੜੇ ਹੈ ਆਪਣੇ ਤਿੰਨ ਸੌ ਉਣਾਨਵੇਂ ਜਣੇ ਸ਼ਾਮਲ ਸੀਗੇ ਤੇ ਉਹਨਾਂ ਦੇ ਆਪਣੇ ਆਪਣਾ ਯੋਗਦਾਨ ਹੈ, ਉਹਨਾਂ ਦੇ ਸਾਰਿਆਂ ਦੇ ਯੋਗਦਾਨ ਨੂੰ ਸਲਾਮ। ਪਰ ਬਹੁਤ ਵਾਰ ਲੋਕ ਜਿਹੜੇ ਹੈ ਉਹਨਾਂ ਨੂੰ founding fathers of the constitution ਕਹਿੰਦੇ ਹੈ, ਭਾਰਤੀ ਸੰਵਿਧਾਨ ਦੇ ਨਿਰਮਾਤਾ ਪਿਓ। ਪਰ ਕੁਝ ਲੋਕ ਇਹਨੂੰ ਥੋੜ੍ਹਾ ਜਿਹਾ ਇਤਰਾਜ਼ ਕਰਦੇ ਹੋਏ, ਉਹ ਜਿਹੜੀਆਂ ਉਹਦੇ 'ਚ ਪੰਦਰਾਂ ਔਰਤਾਂ ਸੀਗੀਆਂ ਅੱਡ ਅੱਡ ਖੇਤਰਾਂ ਦੀਆਂ, ਆਪਣੇ ਆਪਣੇ ਖੇਤਰਾਂ ਦੇ ਵਿੱਚ ਬਹੁਤ ਜਿਨ੍ਹਾਂ ਨੇ ਨਾਮਣਾ ਖੱਟਿਆ ਹੋਇਆ ਸੀਗਾ, ਉਹ ਔਰਤਾਂ ਨੇ ਵੀ ਭਾਰਤੀ ਸੰਵਿਧਾਨ ਸਭਾ ਦੇ ਵਿੱਚ ਵੱਡਾ ਜ਼ਿਆਦਾ ਯੋਗਦਾਨ ਪਾਇਆ ਤੇ ਉਹਨਾਂ ਦੇ ਯੋਗਦਾਨ ਨੂੰ ਵੀ ਯਾਦ ਕਰਨਾ ਬਣਦਾ ਹੈ, ਜਿਨ੍ਹਾਂ ਦੇ ਵਿੱਚ ਲਕਸ਼ਮੀ ਪੰਡਤ ਤੇ ਸਰੋਜਨੀ ਨਾਇਡੂ ਤੇ ਜਿਹੜੇ ਆਪਣੇ ਰਾਜਕੁਮਾਰੀ ਅੰਮ੍ਰਿਤ ਕੌਰ, ਬੇਗਮ ਐਜ਼ਾਜ਼ ਰਸੂਲ ਵਗੈਰਾ ਕਾਫੀ ਸਾਰੇ ਲੋਕ ਸ਼ਾਮਲ ਨੇ। ਅਸੀਂ ਅੱਜ ਉਹਨਾਂ ਔਰਤਾਂ ਦੇ ਯੋਗਦਾਨ ਨੂੰ ਵੀ ਯਾਦ ਕਰਦੇ ਹਾਂ। ਇਹ ਉਹਨਾਂ ਔਰਤਾਂ ਕਰਕੇ ਹੀ ਹੈ ਕਿ ਜਿਹੜੇ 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 ਡਾਇਰੈਕਟਿਵ ਪ੍ਰਿੰਸੀਪਲਸ ਹੈ, ਜਿਨ੍ਹਾਂ ਨੂੰ ਦਿਸ਼ਾ ਨਿਰਦੇਸ਼ ਕਹਿੰਦੇ ਹਾਂ ਅਸੀਂ, ਉਹਨਾਂ ਨੂੰ ਉਹਨਾਂ ਦੇ ਵਿੱਚ ਇਹ ਪਾਇਆ ਗਿਆ ਸੀਗਾ ਕਿ ਵੀ ਜਿਹੜੇ ਇਹ ਨੇ ਸਿਰਫ ਐ ਨਾ ਮੰਨ ਲਏ ਜਾਣ ਵੀ ਇਹ ਫੰਡਾਮੈਂਟਲ ਰਾਈਟ ਨਹੀਂ, ਕੇਂਦਰ ਦੀਆਂ ਸਰਕਾਰਾਂ ਜਾਂ ਸੂਬਿਆਂ ਦੀਆਂ ਸਰਕਾਰਾਂ ਇਹਨਾਂ ਨੂੰ ਧਿਆਨ 'ਚ ਰੱਖ ਕੇ ਕਾਨੂੰਨ ਬਣਾਉਣਗੀਆਂ ਤਾਂ ਕਿ ਇੱਧਰਲੇ ਪਾਸੇ ਨੂੰ ਦੇਸ਼ ਤੁਰੇ। ਪਰ ਦੇਸ਼ ਅੱਜ ਉਲਟ ਤੁਰਿਆ ਹੋਇਆ ਹੈ। ਦੂਜਾ ਨਾਲ ਦੀ ਨਾਲ ਇਹ ਕੱਲ੍ਹ ਜਿਹੜੀ ਸੁਪਰੀਮ ਕੋਰਟ ਹੈ ਉਹਦੇ ਵਿੱਚ ਇੱਕ ਬੀਜੇਪੀ ਦੇ ਆਗੂ ਸੁਬਰਾਮਨੀਅਮ ਸਵਾਮੀ ਨੇ ਰਿਟ ਪਾਈ ਹੋਈ ਸੀ ਵੀ ਭਾਰਤੀ ਸੰਵਿਧਾਨ ਦੇ ਜਿਹੜਾ ਪ੍ਰੀਐਮਬਲ ਹੈ ਉਹਦੇ ਵਿੱਚ ਜਿਹੜਾ ਸੈਕੂਲਰਿਜ਼ਮ ਤੇ ਸਮਾਜਵਾਦ ਇਹ ਜਿਹੜਾ ਹੈ, ਇਹ ਸ਼ਬਦ ਬਾਅਦ ਦੇ ਵਿੱਚ ਉੱਨੀ ਸੌ ਛਿਹੱਤਰ 'ਚ ਪਾਏ ਆ ਬਿਆਲੀਵੀਂ ਤਰਮੀਮ ਰਾਹੀਂ ਤੇ ਇਹ ਪਹਿਲਾਂ ਹੈ ਨਹੀਂ ਸੀ, ਇਹਨਾਂ ਨੂੰ ਕੱਢਿਆ ਜਾਵੇ। ਉਹ ਇਹ ਕਾਫੀ ਦੇਰ ਤੋਂ ਇਹ ਪਟੀਸ਼ਨ ਚੱਲ ਰਹੀ ਸੀ। ਕੱਲ੍ਹ ਜਿਹੜਾ ਮਾਨਯੋਗ ਚੀਫ ਜਸਟਿਸ ਸੰਜੀਵ ਖੰਨਾ ਤੇ ਸੰਜੇ ਕੁਮਾਰ ਦੇ ਬੈਂਚ ਨੇ ਉਸ ਨੂੰ ਰੱਦ ਕਰ ਦਿੱਤਾ ਤੇ ਕਿਹਾ ਵੀ ਨਹੀਂ, ਜਿਹੜਾ ਸੈਕੂਲਰਿਜ਼ਮ ਹੈ ਉਹ ਸਾਰੇ ਧਰਮਾਂ ਦਾ ਸਤਿਕਾਰ ਇਹ ਬਿਲਕੁਲ ਜ਼ਰੂਰੀ ਹੈ ਤੇ ਇਹ ਸਾਡੇ ਭਾਰਤੀ ਸੰਵਿਧਾਨ ਦੀ ਮੂਲ ਧਾਰਨਾ ਹੈਗੀ।
ਕੱਲ੍ਹ ਦੁਬਾਰਾ ਫੇਰ ਇਹਦੇ ਤੇ ਉਹਨਾਂ ਨੇ ਮੋਹਰ ਲਾਤੀ। ਦੂਜਾ, ਉਹਨਾਂ ਨੇ ਸਮਾਜਵਾਦ ਦੀ ਥੋੜ੍ਹੀ ਜਿਹੀ ਵਿੰਗੀ ਟੇਢੀ ਵਿਆਖਿਆ ਕੀਤੀ ਹੈ ਵੀ ਉਹਨਾਂ ਦਾ ਭਾਵ, ਉਹਨਾਂ ਨੇ ਸਮਾਜਵਾਦ ਨੂੰ ਜਿਹੜੀ ਵਿਆਖਿਆ ਕੀਤੀ ਵੀ ਕਿਸੇ ਵੀ ਕਿਸਮ ਦੀ ਜਿਹੜੀ ਲੁੱਟ ਖੋਹ ਹੈ ਉਸ ਦਾ ਹਰ ਕਿਸਮ ਦਾ, ਚਾਹੇ ਉਹ ਸਮਾਜਿਕ ਪੱਧਰ ਤੇ ਹੈ, ਚਾਹੇ ਰਾਜਨੀਤਿਕ ਪੱਧਰ ਤੇ ਹੈ, ਚਾਹੇ ਆਰਥਿਕ ਪੱਧਰ ਤੇ ਹੈ, ਉਸ ਤੇ ਉਹਦੇ ਲਈ ਜਿਹੜੀ ਵਿਆਖਿਆ ਦੇ ਵਿੱਚ ਇੰਨੀ ਗੱਲ ਠੀਕ ਹੈ। ਜਿਹੜੀ ਅਗਲੀ ਵਿਆਖਿਆ ਉਹਨਾਂ ਨੇ ਕਰ ਦਿੱਤੀ ਵੀ ਆਰਥਿਕ ਮਾਡਲ ਕੋਈ ਵੀ ਲਾਇਆ ਜਾ ਸਕਦਾ ਹੈ, ਪ੍ਰਾਈਵੇਟ ਅਦਾਰੇ ਵੀ ਹੋ ਸਕਦੇ ਹੈ, ਇਹ ਮੈਨੂੰ ਲੱਗਿਆ ਵੀ ਬੇਲੋੜੀ ਵਿਆਖਿਆ ਕਰ ਦਿੱਤੀ ਮਾਨਯੋਗ ਸੁਪਰੀਮ ਕੋਰਟ ਦੇ ਬੈਂਚ ਨੇ। ਆ ਇੱਥੋਂ ਤੱਕ ਗੱਲ ਬਾਕੀ ਠੀਕ ਸੀਗੀ। ਸੋ ਇਹ ਅੱਜ ਤੁਹਾਡੇ ਨਾਲ ਇਹ ਸੰਵਿਧਾਨ ਬਾਰੇ ਸੀ ਗੱਲ। ਅਗਲੀ ਗੱਲ ਵੀ ਕੱਲ੍ਹ ਭਾਰਤ ਦੇ ਪਾਰਲੀਮੈਂਟ ਦਾ ਜਿਹੜਾ ਨਵਾਂ ਆਹ ਸੈਸ਼ਨ ਸ਼ੁਰੂ ਹੋਇਆ, ਇਹ ਸੈਸ਼ਨ ਦੇ ਵਿੱਚ ਕੱਲ੍ਹ ਬਹੁਤ ਹੰਗਾਮੇ ਮੱਚੇ। ਮੋਦੀ ਜੀ ਆਪਣੇ ਤੌਰ ਤੇ ਸਮੁੱਚੀ ਵਿਰੋਧੀ ਧਿਰ ਨੂੰ ਜਿੱਥੇ ਉਲਾਂਭੇ ਦਿੰਦੇ ਰਹੇ ਤੇ ਵਿਰੋਧੀ ਧਿਰ ਨੇ ਵੀ ਉਹਦਾ ਭਾਸ਼ਣ ਸੁਣਨ ਤੋਂ ਇਨਕਾਰ ਹੀ ਕਰੀ ਰੱਖਿਆ ਤੇ ਮੋਦੀ ਜੀ ਨੂੰ ਕਾਫੀ ਹੱਦ ਤੱਕ ਉਹਨਾਂ ਦਾ ਚਿਹਰਾ ਚਿਹਰਾ ਜਿਹੜਾ ਉਤਰਿਆ ਲੱਗ ਰਿਹਾ ਸੀ ਤੇ ਖਿਝੇ ਲੱਗ ਰਹੇ ਸੀ, ਲੱਗੇ ਰਹਿਣ, ਪਰ ਭਾਰਤ ਦੇ ਲੋਕਾਂ ਦੀ ਭਾਵਨਾਵਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਗਟ ਹੋ ਰਹੀਆਂ ਸੀ ਵੀ ਇਹ ਤਾਨਾਸ਼ਾਹ ਸਰਕਾਰ ਹੈ, ਇਹਦਾ ਤਾਂ ਇਹ ਇੱਕ ਕਰਦੀ ਹੈ। ਤੇ ਅਡਾਨੀ ਦੇ ਮੁੱਦੇ ਉੱਤੇ ਜੰਮ ਕੇ ਗੱਲਬਾਤ ਹੋਈ ਤੇ ਸਦਨ ਦੋਨੇ ਹਟਾਉ ਉਠਾਉਣੇ ਪਏ, ਰਾਜ ਸਭਾ ਵੀ ਤੇ ਲੋਕ ਸਭਾ ਵੀ। ਤੇ ਅਡਾਨੀ ਦਾ ਮੁੱਦਾ ਅਜਿਹਾ ਮੁੱਦਾ ਹੈ ਜਿਹਦੇ ਤੇ ਇੱਕ ਬੇਗਾਨੀ ਸਰਕਾਰ ਇਹ ਕਹਿ ਕੇ ਕਿ ਵੀ ਇਹਨਾਂ ਨੇ ਇੱਥੇ ਦੇ ਰਿਸ਼ਵਤਾਂ ਦਿੱਤੀਆਂ ਨੇ ਤੇ ਰਿਸ਼ਵਤਾਂ ਦੇ ਕੇ ਇਹਨੇ ਪ੍ਰੋਜੈਕਟ ਲਏ ਹੈ, ਤੇ ਉੱਥੋਂ ਦੇ ਜਿਹੜੇ ਇਨਵੈਸਟਰ ਨੇ, ਜਿਹੜੇ ਅਮਰੀਕਾ ਤੇ ਬਾਕੀ ਥਾਵਾਂ ਦੇ ਜਿਹੜੇ ਨਿਵੇਸ਼ਕਾਰ ਨੇ, ਉਹਨਾਂ ਨਾਲ ਧੋਖਾਧੜੀ ਕੀਤੀ ਹੈ ਤੇ ਇਹਦੇ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਹੈ। ਸਾਡੇ ਭਾਰਤ ਦੇ ਵਿੱਚ ਜਿੱਥੇ ਉਹਨੇ ਰਿਸ਼ਵਤਾਂ ਦਿੱਤੀਆਂ ਉਹਦੀ ਇਨਕੁਆਇਰੀ ਹੀ ਨਹੀਂ ਕਰਾਉਣ ਨੂੰ ਤਿਆਰ ਮੋਦੀ ਸਰਕਾਰ। ਬੜੀ ਪਰੇਸ਼ਾਨੀ ਦੀ ਗੱਲ ਹੈ ਕਿ ਵੀ ਅੱਗੇ ਹਿੰਡਨਬਰਗ ਰਿਪੋਰਟ ਨੇ ਬੜੇ ਖੁਲਾਸੇ ਕੀਤੇ ਸੀ, ਉਹ ਤਾਂ ਕਹਿ ਲਿਆ ਵੀ ਉਹਨੇ ਸਾਨੂੰ ਬਦਨਾਮ ਕਰਨ ਲਈ ਕਰਦੀ ਹੈ ਭਾਰਤ ਨੂੰ। ਹੁਣ ਇਹੀ ਜਿਹੀ ਵੀ ਕੋਈ ਗੱਲ ਨਹੀਂ ਗੀ ਤੇ ਇੱਕ ਅਦਾਲਤ ਨੇ ਉਹਦੇ ਖਿਲਾਫ ਵਾਰੰਟ ਜਾਰੀ ਕੀਤੇ ਹੈ ਤੇ ਤੁਸੀਂ ਉਹਦੇ ਤੇ ਇਨਕੁਆਇਰੀ ਕਰਾਉਣ ਨੂੰ ਵੀ ਤਿਆਰ ਨਹੀਂ, ਜੇਪੀਸੀ ਬਣਾਉਣ ਨੂੰ ਤਿਆਰ ਨਹੀਂ, ਜੁਆਇੰਟ ਪਾਰਲੀਮੈਂਟਰੀ ਕਮੇਟੀ। ਇਹ ਬਿਲਕੁਲ ਹੀ ਨਜਾਇਜ਼ ਤੇ ਧੱਕੇਸ਼ਾਹੀ ਵਾਲੀ ਗੱਲ ਹੈ। ਤੇ ਉਲਟਾ ਕੱਲ੍ਹ ਬੀਜੇਪੀ ਦੇ ਇੱਕ ਆਗੂ ਜਿਹੜੇ ਸੁਧਾਂਸ਼ੂ ਤ੍ਰਿਵੇਦੀ ਹੈ, ਉਹਨਾਂ ਨੇ ਬਿਆਨ ਦਿੱਤਾ ਕਿ ਉਹ ਜਿਹੜੀ ਅਦਾਲਤ ਨੇ ਉਹਦੇ ਵਾਰੰਟ ਜਾਰੀ ਕੱਢੇ, ਉਹਦਾ ਜਿਹੜਾ ਸਮਾਂ ਹੈਗਾ ਉਹ ਭਾਰਤੀ ਪਾਰਲੀਮੈਂਟ ਦੇ ਸ਼ੁਰੂ ਹੋਣ ਤੋਂ ਕੁਝ ਸਮਾਂ ਪਹਿਲਾਂ ਕਿਉਂ ਜਾਰੀ ਕਿਉਂ ਕੱਢੇ ਹੈਗਾ। ਸੁਧਾਂਸ਼ੂ ਜੀ, ਜਾ ਕੇ ਉੱਥੋਂ ਦੀ ਅਦਾਲਤ ਜਾ ਕੇ ਤੁਸੀਂ ਅਰਜ਼ੀ ਦਿਓ ਵੀ ਸਾਡਾ ਪਿਆਰਾ ਮਿੱਤਰ ਤੁਸੀਂ ਕਿਉਂ ਫਸਾਇਆ ਹੈਗਾ। ਅੱਗੇ ਪਿੱਛੇ ਕਰ ਲੈਂਦੇ, ਦਸ ਦਿਨ ਪਹਿਲਾਂ ਕਰ ਲੈਂਦੇ, ਦਸ ਦਿਨ ਬਾਅਦ ਕਰ ਲੈਂਦੇ। ਪਾਰਲੀਮੈਂਟ ਦੇ ਵਿੱਚ ਸਾਨੂੰ ਸਵਾਲ ਪੁੱਛ ਰਹੇ ਆ ਲੋਕ, ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ ਤੇ ਤੁਸੀਂ ਉਹਨੂੰ ਮਰਵਾਉਣਾ ਚਾਹੁੰਦੇ ਹੋ। ਇਹ ਤੁਸੀਂ ਕੀ, ਇਹ ਤੁਹਾਡੀ ਕੀ ਮਜਾਲ ਹੈ? ਮੋਦੀ ਜੀ ਦਾ ਮਿੱਤਰ ਹੈ ਟਰੰਪ ਵੀ, ਉਹਨੂੰ ਵੀ ਕਹਿ ਸਕਦੇ ਹੈ, ਤੇ ਮੋਦੀ ਜੀ ਦਾ ਮਿੱਤਰ ਤਾਂ ਉਹ ਉਹ ਵੀ ਹੈ ਦੂਜਾ ਜਿਹੜਾ ਅੱਜ ਮੌਜੂਦਾ ਰਾਸ਼ਟਰਪਤੀ ਹੈਗਾ ਜੋ ਬਾਈਡਨ, ਤੇ ਉਹ ਉਸ ਨੂੰ ਫਿਰ ਕਹਿ ਲਓ ਤੁਸੀਂ ਵੀ ਤੁਸੀਂ ਕਾਹਦੇ ਲਈ ਸਾਨੂੰ ਪੰਗੇ 'ਚ ਪਾਇਆ ਹੈਗਾ। ਅੱਜ ਤੇਲੰਗਾਨਾ ਤੋਂ ਇੱਕ ਹੋਰ ਚੰਗੀ ਖਬਰ ਇਹ ਆਈ ਹੈ ਕਿ ਉੱਥੋਂ ਦੇ ਮੁੱਖ ਮੰਤਰੀ, ਕਾਂਗਰਸ ਦੇ ਮੁੱਖ ਮੰਤਰੀ ਹੈ ਇਹ ਰੇਵੰਤ ਰੈਡੀ, ਉਹਨਾਂ ਨੇ ਉੱਥੇ ਇੱਕ ਯੂਨੀਵਰਸਿਟੀ ਬਣ ਰਹੀ ਹੈ, ਯੰਗ ਇੰਡੀਆ ਸਕਿੱਲਜ਼ ਯੂਨੀਵਰਸਿਟੀ ਉਹਦਾ ਨਾਂ ਹੈ। ਨੌਜਵਾਨਾਂ ਦੀਆਂ ਸਕਿੱਲਜ਼ ਨੂੰ ਮੁਹਾਰ ਨਿਹਾਰਨ ਲਈ ਇੱਕ ਯੂਨੀਵਰਸਿਟੀ ਬਣ ਰਹੀ ਹੈ। ਉਸ ਯੂਨੀਵਰਸਿਟੀ ਨੂੰ ਜਿਹੜਾ ਅਡਾਨੀ ਨੇ ਉਹਨਾਂ ਦੇ ਆਪਦੇ ਸੰਸਥਾ ਵੱਲੋਂ ਸੌ ਕਰੋੜ ਰੁਪਇਆ ਦਾਨ ਦਿੱਤਾ ਸੀ, ਜਿਹੜਾ ਦਾਨ ਜਿਹੜਾ ਸੀ ਐਸ ਆਰ ਜਾਣੀ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ, ਜਿਹੜੇ ਕਾਰਪੋਰੇਟਸ ਹੈ ਉਹਨਾਂ ਦੀ ਸਮਾਜਿਕ ਜ਼ਿੰਮੇਵਾਰੀ ਹੈ ਜਿਹੜੀ, ਉਹਦੇ ਵਿੱਚ ਉਹਨਾਂ ਦੇ ਜਿਹੜੇ ਪਿਛਲੇ ਤਿੰਨ ਸਾਲਾਂ ਦੇ ਮੁਨਾਫੇ ਆ ਉਹਦਾ ਘੱਟੋ ਘੱਟ ਦੋ ਪਰਸੈਂਟ ਇਹ ਦੇਣਾ ਹੁੰਦਾ ਉਹਨਾਂ ਦੇ ਲਈ ਜ਼ਰੂਰੀ ਹੈ ਇਹ। ਉਸ ਦੇ ਤਹਿਤ ਉਹਨੇ ਸੌ ਕਰੋੜ ਰੁਪਇਆ ਦਾਨ ਦਿੱਤਾ ਸੀ ਤੇ ਉੱਥੋਂ ਦੇ ਮੁੱਖ ਮੰਤਰੀ ਨੇ ਇਹ ਸੌ ਕਰੋੜ ਰੁਪਇਆ ਵਾਪਸ ਕਰ ਦਿੱਤਾ ਵੀ ਨਹੀਂ, ਵੀ ਸਾਨੂੰ ਦਿਓ ਨਾ, ਸਾਡੇ ਖਾਤੇ 'ਚ ਨਾ ਪਾਓ, ਸਾਨੂੰ ਨਹੀਂ ਚਾਹੀਦਾ, ਅਸੀਂ ਤੁਹਾਡੇ ਇਸ ਨਾਲੋਂ ਜ਼ਿਆਦਾ ਬਦਨਾਮੀ ਨਹੀਂ ਅਸੀਂ ਕਰਾਉਣਾ ਚਾਹੁੰਦੇ ਵੀ ਅਸੀਂ ਅੰਬਾਨੀ ਨਾਲ ਅਡਾਨੀ ਨਾਲ ਕਿਸੇ ਤਰ੍ਹਾਂ ਨਾਲ ਰਲੇ ਮਿਲੇ ਹਾਂ। ਸੋ ਇਹ ਇੱਕ ਚੰਗਾ ਕਰਾਰਾ ਥਪੇੜ ਮਾਰਿਆ। ਪਰ ਵੈਸੇ ਅਸੀਂ ਦੱਸਣਾ ਇਹ ਚਾਹੁੰਦੇ ਹਾਂ ਵੀ ਇਹ ਸੌ ਕਰੋੜ ਨਹੀਂ, ਇਕੱਲਾ ਸੀ ਐਸ ਆਰ ਨਹੀਂ, ਅਡਾਨੀ ਦੀਆਂ ਤਾਂ ਸਮੁੱਚੀਆਂ ਜਾਇਦਾਦਾਂ ਦੀ ਜਾਇਦਾਦ ਹੋ ਕੇ ਜਾਂਚ, ਜਿੰਨਾ ਕੁਛ ਉਹਨੇ ਫਰੇਬਾਂ ਦੇ ਨਾਲ ਕਮਾਇਆ ਹੈਗਾ ਸਾਰੇ ਦਾ ਸਾਰਾ ਲੋਕਾਂ ਕੋਲ ਜਾਣਾ ਚਾਹੀਦਾ, ਪਬਲਿਕ ਦੇ ਖਾਤਿਆਂ 'ਚ ਜਾਣਾ ਚਾਹੀਦਾ, ਖਾਤਿਆਂ ਮੀਨਸ ਸਰਕਾਰੀ ਖਾਤਿਆਂ 'ਚ ਆ ਜਾਣਾ ਚਾਹੀਦਾ ਅਤੇ ਪਬਲਿਕ ਦੇ ਕੰਮਾਂ ਲਈ ਵਰਤਿਆ ਜਾਣਾ ਚਾਹੀਦਾ। ਉਹ ਇਕੱਲੇ ਇੰਨੇ ਸੌ ਕਰੋੜ ਨਾਲ ਇੱਦਾਂ ਨਹੀਂ ਸਰਦਾ ਹੈਗਾ। ਲਾਸਟ ਗੱਲ, ਬੰਗਾਲ ਦਾ ਗਵਰਨਰ ਕਿੰਨਾ ਸਨਕੀ ਹੈ, ਅੱਗੇ ਵੀ ਬਹੁਤ ਜ਼ਿਆਦਾ ਪੰਗੇ ਪਾ ਕੇ ਰੱਖਦਾ ਹੈ। ਹੁਣ ਉਹਦੀ ਇੱਕ ਨਵੀਂ ਗੱਲ ਯਾਦ ਆ ਰਹੀ ਹੈ ਵੀ ਉਹਦੇ ਉਹਦਾ ਆਪਣਾ ਇੱਕ ਬੁੱਤ ਬਣਿਆ ਹੋਇਆ ਅਤੇ ਉਹ ਆਪਣੇ ਬੁੱਤ ਤੋਂ ਆਪ ਹੀ ਪਰਦਾ ਉਠਾ ਕੇ ਖੜ੍ਹਾ ਹੈਗਾ, ਉਹਦੇ ਨਾਲ ਫੋਟੋਆਂ ਹੋ ਰਹੀਆਂ ਨੇ ਅਤੇ ਉਹਦੀ ਬੜੀ ਲਾਪਾ ਹੋ ਰਹੀ ਹੈ ਇਸ ਗੱਲ ਦੇ ਉੱਤੇ ਗਵਰਨਰ ਦੀ। ਅਜਿਹੇ ਸਨਕੀ ਬੰਦੇ ਬੀਜੇਪੀ ਨੇ ਗਵਰਨਰ ਲਾਏ ਹੋਏ ਆ, ਕਮਾਲ ਹੋ ਗਈ। ਕਦੇ ਉਹਦੇ 'ਤੇ ਕਿਸੇ ਕੁੜੀ ਦਾ ਇਲਜ਼ਾਮ ਲੱਗਦਾ ਵੀ ਉਹਨੇ ਉਹਦੇ ਨਾਲ ਸਰੀਰਕ ਛੇੜਛਾੜ ਕੀਤੀ ਹੈ, ਕਦੇ ਉਹ ਸਰਕਾਰ ਦੇ ਵਿਰੁੱਧ ਸੜਕਾਂ 'ਤੇ ਨਿਕਲ ਆਉਂਦਾ। ਅਤੇ ਹੁਣ ਆਹ ਇੱਕ ਨਵੀਂ ਆ ਗਈ, ਚਾਹੇ ਹਾਲਾਂਕਿ ਉਹ ਕਹਿੰਦਾ ਵੀ ਮੈਨੂੰ ਕਿਸੇ ਨੇ ਬਣਾ ਕੇ ਭੇਜਿਆ ਇਹ ਤਾਂ ਮੈਂ ਉਹ ਕਰ ਲਿਆ। ਇੱਕ ਲਾਸਟ ਗੱਲ ਤੁਹਾਡੇ ਨਾਲ ਸਾਂਝੀ ਕਰ ਲਈਏ ਕਿ ਨਵਜੋਤ ਸਿੱਧੂ ਉਹਨਾਂ ਨੇ ਕੱਲ੍ਹ ਅੱਜ ਦੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਸਪਸ਼ਟੀਕਰਨ ਛਪਿਆ ਵੀ ਮੈਂ ਇਕੱਲਾ ਜਿਹੜਾ ਇਹ ਨਿੰਬੂ ਪਾਣੀ ਅਤੇ ਨਿੰਮ ਦੇ ਪੱਤੇ ਅਤੇ ਆਹ ਚੀਜ਼ਾਂ ਇਕੱਲਾ ਇਹੀ ਨਹੀਂ ਇਲਾਜ ਮੇਰਾ, ਬਕਾਇਦਾ ਡਾਕਟਰ ਨਵਜੋਤ ਸਿੱਧੂ ਦਾ ਪੂਰਾ ਇਲਾਜ ਹੋਇਆ ਅਤੇ ਮੈਂ ਡਾਕਟਰਾਂ ਦੀ ਰਾਏ ਦਾ ਪੂਰਾ ਉਹ ਕਰਦਾ, ਮੇਰੇ ਤਾਂ ਘਰ 'ਚ ਡਾਕਟਰ ਹੈ ਅਤੇ ਡਾਕਟਰਾਂ ਨੇ ਜਿਹੜਾ ਕੱਲ੍ਹ ਉਹਨੂੰ ਕਾਊਂਟਰ ਕੀਤਾ ਸੀਗਾ ਉਹਦਾ ਉਹਨੇ ਸਪਸ਼ਟੀਕਰਨ ਦਿੱਤਾ ਵੀ ਡਾਕਟਰੀ ਇਲਾਜ ਤਾਂ ਹੋਇਆ ਹੀ ਹੋਇਆ ਆ, ਅਸੀਂ ਨਾਲ ਡਾਕਟਰਾਂ ਦੀ ਸਲਾਹ ਨਾਲ ਇੱਕ ਵੱਖਰਾ ਸ਼ੁਰੂ ਕੀਤਾ ਸੀਗਾ। ਜਾਣੀ ਇਕੱਲਾ ਇਸ ਨਾਲ ਉਹਨਾਂ ਨੂੰ ਆਰਾਮ ਨਹੀਂ ਆਇਆ ਜਿਹੜੀਆਂ ਗੱਲਾਂ ਉਹ ਕਹਿੰਦਾ ਸੀ। ਅਤੇ ਇਹੋ ਜਿਹੇ ਦਾਅਵੇ ਕਿਸੇ ਟਾਈਮ ਜਿਹੜਾ ਬਾਬਾ ਰਾਮਦੇਵ ਕਰਦਾ ਰਿਹਾ ਅਤੇ ਰਾਮਦੇਵ ਦੀ ਖਿਚਾਈ ਹੋਈ ਸੀਗੀ ਸੁਪਰੀਮ ਕੋਰਟ ਦੇ ਵਿੱਚੋਂ ਵੀ ਤੂੰ ਇਹੋ ਜਿਹੇ ਦਾਅਵੇ ਨਹੀਂ ਕਰੇਗਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦਾ। ਨਵਜੋਤ ਸਿੱਧੂ ਨੂੰ ਸ਼ਾਇਦ ਸਮਝ ਆ ਗਈ ਵੀ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਊਗਾ ਜਦੋਂ ਤੁਸੀਂ ਲੋਕਾਂ ਨੂੰ ਇਸ ਤਰ੍ਹਾਂ ਨਾਲ ਮਿਸਗਾਈਡ ਕਰਦੇ ਹੋ, ਗਲਤ ਰਾਹ ਪਾਉਂਦੇ ਹੋ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।